ਸਵਾਗਤ ਆ ਜੀ ਅੱਜ ਦੀ Video ਦੇ ਵਿੱਚ। ਅੱਜ ਬਾਈ ਅਸੀਂ ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਉੱਡੀਆਂ ਕਬੂਤਰਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪਹਿਲੀ ਬਾਜੀ ਉੱਡੀ ਸੀ ਪਿੰਡ ਝੱਤਰੇ, ਬੱਤੀ ਸੌ ਮੁੱਢ ਨੂੰ ਚੁਰਾਨਵੇਂ ਕਬੂਤਰ ਉੱਡੇ ਸੀ। ਛੇ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ। ਪਹਿਲਾ ਨੰਬਰ ਬਣਾਇਆ ਬਾਈ ਲੱਖੀ ਚੀਮਾ ਟਰੈਕਟਰ ਦਾ ਜੇਤੂ, ਦੂਜਾ ਨੰਬਰ ਬਣਾਇਆ ਬਾਈ ਤਾਰਾ ਬਰਾੜ ਲੰਗੇਆਣਾ, ਤੀਜਾ ਨੰਬਰ ਵੀ ਬਾਈ ਤਾਰਾ ਬਰਾੜ ਲੰਗੇਆਣਾ। ਬਾਰਾਂ ਜੂਨ ਦੋ ਹਜ਼ਾਰ ਪੱਚੀ ਦੀ ਅਗਲੀ ਬਾਜੀ ਬਾਈ ਪਿੰਡ ਜਗੇੜ ਨੇੜੇ ਅਹਿਮਦਗੜ੍ਹ ਮੰਡੀ, ਸਤਾਰਾਂ ਸੌ ਮੁੱਢ ਨੂੰ ਚੁਤਾਲੀ ਕਬੂਤਰ ਉੱਡੇ ਸੀ। ਪੰਜਾਂ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ ਸੀ। ਹੈਪੀ ਹੁਸੈਨਪੁਰ ਕੂਲਰ ਦਾ ਜੇਤੂ, ਬੰਟੀ ਡੇਹਲੋਂ, ਬਬਲਾ ਖੁਰਦ, ਜੰਤਰ ਹੀੜ, ਦਸਨ ਜਿੱਤਵਾਲ, ਇਹਨਾਂ ਬਾਈ ਪੰਜਾਂ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ ਸੀ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਅਕਬਰਪੁਰ ਛੰਨਾ, ਬੱਤੀ ਸੌ ਮੁੱਢ ਨੂੰ ਤਰੇਹਠ ਕਬੂਤਰ ਉੱਡੇ ਸੀ। ਚਾਰ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਜੂਪਾ ਗੁੜੇ ਮੋਟਰਸਾਈਕਲ ਦਾ ਜੇਤੂ, ਸੋਨੀ ਬ੍ਰਹਮਪੁਰ ਦਾ ਕਬੂਤਰ ਸੀ ਬਾਈ। ਦੂਜਾ ਨੰਬਰ ਬਣਾਇਆ ਵੈਦ ਭਵੱਦੀ, ਤੀਜਾ ਨੰਬਰ ਕੁਲਜੀਤ ਕੁੱਪ, ਚੌਥਾ ਨੰਬਰ ਜੋਤੀ ਛੰਨਾ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਗੱਗੜ, ਜ਼ਿਲ੍ਹਾ ਮੁਕਤਸਰ ਸਾਹਿਬ, ਸਤਾਈ ਸੌ ਮੁੱਢ ਨੂੰ ਵੀਹ ਕਬੂਤਰ ਉੱਡੇ ਸੀ। ਦੋ ਵੱਜ ਕੇ ਤੀਹ ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਇਕਬਾਲ ਕਾਲਚਰਾਣੀ, ਕੱਪ ਪਲੱਸ ਸੱਤ ਸੌ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਣਾਇਆ ਬਾਈ ਅੰਗਰੇਜ਼ ਕੋਟਲੀ, ਕੱਪ ਪਲੱਸ ਸਾਂਝੀ। ਤੀਜਾ ਨੰਬਰ ਬਣਾਇਆ ਬਾਈ ਗੁਰਪਾਲ ਦੇਸੂ, ਕੱਪ ਪਲੱਸ ਸਾਂਝੀ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਐਮਪੀ ਸੂਤਰ, ਜ਼ਿਲ੍ਹਾ ਫਤਿਹਾਬਾਦ, ਬੱਤੀ ਸੌ ਮੁੱਢ ਨੂੰ ਪਚਵੰਜਾ ਕਬੂਤਰ ਉੱਡੇ ਸੀ। ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਬਾਜੀ ਨਿਬੜੀ। ਬਾਜੀ ਚਾਰ ਕਬੂਤਰਾਂ ਦੇ ਵਿੱਚ ਸਾਂਝੀ ਹੋ ਗਈ। ਪਹਿਲਾ ਨੰਬਰ ਬਣਾਇਆ ਬਾਈ ਧਰਮਪ੍ਰੀਤ ਦਾਦੂਵਾਲ ਫਰਿੱਜ ਦਾ ਜੇਤੂ, ਦੂਜਾ ਨੰਬਰ ਸਮਰੀ ਭੂੰਦੜ ਕੂਲਰ ਦਾ ਜੇਤੂ, ਤੀਜਾ ਨੰਬਰ ਬਾਈ ਪ੍ਰਦੀਪ ਬੋਹਾ ਕੱਪ ਦਾ ਜੇਤੂ, ਚੌਥਾ ਨੰਬਰ ਸ਼ਿਵਜੋਤ ਭੂਨਾ ਕੱਪ ਦਾ ਜੇਤੂ। ਕਾਪੀ ਤੇ ਸੀ ਬਾਈ ਗੁਰਲਾਲ ਬਾਹਮਣ ਵਾਲਾ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਛੱਕਾਂ ਵਾਲੀ, ਬਾਈ ਸੌ ਮੁੱਢ ਨੂੰ ਤਰਤਾਲੀ ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਬਾਈ ਬਾਜੀ ਚੱਕ ਗਾਦਾ ਸਿੰਘ ਵਾਲਾ, ਦੂਜਾ ਨੰਬਰ ਬਣਾਇਆ ਬਾਈ ਕੌਰਾ ਦਾਨਾ ਰਵਾਣਾ, ਤੀਜਾ ਨੰਬਰ ਬਣਾਇਆ ਬਾਈ ਰਾਜੂ ਬਰੀਵਾਲ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਸਹਿਬਾਣਾ, ਜ਼ਿਲ੍ਹਾ ਲੁਧਿਆਣਾ, ਪੱਚੀ ਸੌ ਮੁੱਢ ਨੂੰ ਪੰਤਾਲੀ ਕਬੂਤਰ ਉੱਡੇ ਸੀ। ਚਾਰ ਵੱਜ ਕੇ ਵੀਹ ਮਿੰਟ ਤੇ ਬਾਜੀ ਨਿਬੜੀ। ਬਾਜੀ ਪੰਜਾਂ ਕਬੂਤਰਾਂ ਸਾਂਝੀ ਹੋ ਗਈ ਸੀ। ਵਿੱਕੀ ਜੱਗਾ ਕੰਡਿਆਲ, ਦੂਜਾ ਨੰਬਰ ਬਣਾਇਆ ਬਾਈ ਸੋਨੀ ਕਿਲਾ ਰਾਏਪੁਰ, ਤੀਜਾ ਨੰਬਰ ਬਣਾਇਆ ਗੁਰਬਾਜ ਬੜੇਵਾਲ, ਚੌਥਾ ਨੰਬਰ ਬਣਾਇਆ ਸਹਿਜ ਕਟਾਣੀ, ਪੰਜਵਾਂ ਨੰਬਰ ਬਣਾਇਆ ਜਿੰਦਰੀ ਬਿਲਗਾ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਭੈਣੀ ਦਰੇੜਾ, ਜ਼ਿਲ੍ਹਾ ਲੁਧਿਆਣਾ, ਬਾਈ ਸੌ ਮੁੱਢ ਨੂੰ ਪਚਾਨਵੇਂ ਕਬੂਤਰ ਉੱਡੇ ਸੀ। ਚਾਰ ਵੱਜ ਕੇ ਛੱਤੀ ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਸੀਰਾ ਕਲਸੀਆਂ ਫਰਿੱਜ ਦਾ ਜੇਤੂ, ਦੂਜਾ ਨੰਬਰ ਬਣਾਇਆ ਮਾਸਟਰ ਬਰਮੀ ਕੂਲਰ ਦਾ ਜੇਤੂ, ਤੀਜਾ ਨੰਬਰ ਬਣਾਇਆ ਬਾਈ ਬਾਬਾ ਲਤਾਲਾ ਕੁਲਦੀਪ ਲਤਾਲਾ, ਚੌਥਾ ਨੰਬਰ ਬਣਾਇਆ ਆਕਾਸ਼ਦੀਪ ਤਲਵੰਡੀ, ਪੰਜਵਾਂ ਨੰਬਰ ਬਣਾਇਆ ਬਾਈ ਸੁੱਖਾ ਯੂ ਐਸ ਏ, ਛੇਵਾਂ ਨੰਬਰ ਬਣਾਇਆ ਚਮਕੌਰ ਢਾਲੀਆਂ, ਗੁਰਮੀਤ ਪੱਖੋਵਾਲ, ਵਿੱਕੀ ਬੁਰਜ, ਇਹ ਵੀ ਕਬੂਤਰ ਬਾਈ ਸਾਂਝੀ ਦੇ ਵਿੱਚ ਸ਼ਾਮਲ ਸੀ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਕੱਕੜਵਾਲ ਨੇੜੇ ਧੂਰੀ, ਜ਼ਿਲ੍ਹਾ ਸੰਗਰੂਰ, ਬਾਰਾਂ ਸੌ ਮੁੱਢ ਨੂੰ ਬਿਆਸੀ ਕਬੂਤਰ ਉੱਡੇ ਸੀ। ਤਿੰਨ ਵੱਜ ਕੇ ਪੰਜਾਹ ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਮੱਪਰੀ ਬੱਪੀਆਣਾ ਸੱਤ ਸੌ ਪਲੱਸ ਕੱਪ ਦੀ ਜਿੱਤ ਦਾ ਜੇਤੂ, ਦੂਜਾ ਨੰਬਰ ਬਣਾਇਆ ਬਾਈ ਭੋਲਾ ਦੁੱਗਣੀ ਤਿੰਨ ਸੌ ਪਲੱਸ ਕੱਪ ਦੀ ਜਿੱਤ ਦਾ ਜੇਤੂ।
ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਖਿੜਕੀਆਂ, ਬਵੰਜਾ ਸੌ ਮੁੱਢ ਨੂੰ ਇਕਹੱਤਰ ਕਬੂਤਰ ਉੱਡੇ ਸੀ, ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਕਾਂਤਾ ਪੱਖੀ ਮੋਟਰਸਾਈਕਲ ਦਾ ਜੇਤੂ, ਦੂਜਾ ਨੰਬਰ ਅਮਨਾ ਮਲੋਟ, ਤੀਜਾ ਨੰਬਰ ਬਣਾਇਆ ਬਾਈ ਮੂਸੀ ਮੁਲਿਆ ਵਾਲੀ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਬਾਰਾਂ ਸੌ ਮੁੱਢ ਨੂੰ ਸਤਾਰਾਂ ਕਬੂਤਰ ਉੱਡੇ ਸੀ, ਇੱਕ ਵੱਜ ਕੇ ਤੀਹ ਮਿੰਟ ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਜੱਸੀ ਦਿਉਣ, ਕੱਪ ਪਲੱਸ ਪੰਜ ਸੌ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਣਾਇਆ ਬਾਈ ਰਾਮ ਬਲਹਾੜ, ਕੱਪ ਪਲੱਸ ਤਿੰਨ ਸੌ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਬਣਾਇਆ ਬਾਈ ਕਾਂਤੀ ਔਲਖ, ਕੱਪ ਪਲੱਸ ਦੋ ਸੌ ਦੀ ਜਿੱਤ ਦਾ ਜੇਤੂ। ਅਗਲੀ ਬਾਜੀ ਉੱਡੀ ਬਾਈ ਪਿੰਡ ਨਾਨਕਸਰ, ਜ਼ਿਲ੍ਹਾ ਫਰੀਦਕੋਟ, ਬਾਰਾਂ ਸੌ ਮੁੱਢ ਨੂੰ ਇੱਕ ਸੌ ਤਿੰਨ ਕਬੂਤਰ ਉੱਡੇ ਸੀ, ਚਾਰ ਵੱਜ ਕੇ ਵੀਹ ਮਿੰਟ ਤੇ ਬਾਜੀ ਚਾਰ ਕਬੂਤਰਾਂ ਦੇ ਵਿੱਚ ਸਾਂਝੀ ਹੋ ਗਈ। ਪਹਿਲਾ ਨੰਬਰ ਬਣਾਇਆ ਬਾਈ ਅਮਨਾ ਕੋਟ ਕੂਲਰ ਪਲੱਸ ਸਾਂਝੀ ਦਾ ਜੇਤੂ। ਦੂਜਾ ਨੰਬਰ ਬਣਾਇਆ ਬਾਈ ਗੋਲੂ ਕੋਟ ਕੱਪ ਪਲੱਸ ਸਾਂਝੀ ਦਾ ਜੇਤੂ। ਤੀਜਾ ਨੰਬਰ ਬਣਾਇਆ ਬਾਈ ਹੈਪੀ ਪੱਕਾ ਕੱਪ ਪਲੱਸ ਸਾਂਝੀ ਦਾ ਜੇਤੂ। ਸੋਨੀ ਬਾਹਮਣ ਵਾਲੇ ਵੀ ਕਬੂਤਰ ਬਾਈ ਸਾਂਝੀ ਦੇ ਵਿੱਚ ਸ਼ਾਮਲ ਰਿਹਾ। ਕਬੂਤਰਬਾਜ਼ੀਆਂ ਦੀ ਅਪਡੇਟ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ Video ਦੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।